Gurdaspur ਵਿਖੇ ਸ੍ਰੀ ਸਨਾਤਨ ਜਾਗਰਣ ਮੰਚ ਦੇ ਵੱਲੋਂ ਸਥਾਨਕ ਮਾਈ ਦੇ ਤਲਾਬ ਮੰਦਿਰ ਵਿਖੇ ਇੱਕ ਬੈਠਕ ਕੀਤੀ ਗਈ, ਜਿਸ ਦੇ ਪਹਿਲਗਾਮ ਹਮਲੇ ਨੂੰ ਲੈ ਕੇ ਸ਼ਹਿਰ ਦੇ ਹਾਲਾਤਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਬੈਠਕ ਵਿੱਚ ਸ਼ਹਿਰ ਦੀਆਂ ਸਮਾਜਿਕ ਤੇ ਧਾਰਮਿਕ ਜਥੇਬੰਦੀ ਦੇ ਆਗੂ ਵੀ ਸ਼ਾਮਲ ਰਹੇ। ਬੈਠਕ ਦੇ ਦੌਰਾਨ ਸ਼ਹਿਰ ਦੇ ਵੱਧ ਰਹੇ ਪ੍ਰਵਾਸੀ ਗੈਰ ਹਿੰਦੂ ਲੋਕਾਂ ਦੀ ਆਬਾਦੀ ਤੇ ਚਿੰਤਾ ਪ੍ਰਗਟ ਕੀਤੀ ਗਈ। ਉਹਨਾਂ ਨੇ ਇਸ ਨੂੰ ਸ਼ਹਿਰ ਦੀ ਅਮਨ ਅਤੇ ਸ਼ਾਂਤੀ ਲਈ ਖਤਰਾ ਦੱਸਿਆ ਹੈ। ਆਗੂਆਂ ਦਾ ਕਹਿਣਾ ਹੈ ਕਿ ਇਹਨਾਂ ਵਿੱਚੋਂ ਬਹੁਤ ਸਾਰੇ ਲੋਕ ਬਿਨਾਂ ਆਪਣੀ ਪਹਿਚਾਣ ਉਜਾਗਰ ਕੀਤੇ ਸ਼ਹਿਰ ਦੇ ਵਿੱਚ ਰਹਿ ਰਹੇ ਹਨ ਅਤੇ ਦੁਕਾਨਾਂ ਤੇ ਮਕਾਨ ਆਮ ਕਿਰਾਏ ਦੇ ਨਾਲੋਂ ਦੁੱਗਣੇ ਤਿੱਗਣੇ ਕਿਰਾਏ ਤੇ ਲੈ ਰਹੇ ਹਨ, ਜਿਸ ਤੋਂ ਇਹ ਸ਼ੱਕ ਹੋਰ ਵੱਧ ਜਾਂਦਾ ਹੈ ਕਿ ਇਹਨਾਂ ਦੇ ਇਰਾਦੇ ਵਪਾਰ ਕਰਨ ਦੇ ਨਹੀਂ ਬਲਕਿ ਕੁਝ ਹੋਰ ਹਨ। ਇਸ ਮੌਕੇ ਤੇ ਸ੍ਰੀ ਸਨਾਤਨ ਜਾਗਰਣ ਮੰਚ ਵੱਲੋਂ ਇੱਕ ਪੋਸਟਰ ਜਾਰੀ ਕੀਤਾ ਗਿਆ, ਜੋ ਕਿ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਵੀ ਲਗਾਇਆ ਜਾਵੇਗਾ, ਜਿਸ ਦੇ ਵਿੱਚ ਇਹਨਾਂ ਪ੍ਰਵਾਸੀਆਂ ਨੂੰ ਵੱਧ ਕਿਰਾਏ ਦੇ ਲਾਲਚ ਵਿੱਚ ਦੁਕਾਨਾਂ ਮਕਾਨ ਦੇਣ ਵਾਲਿਆਂ ਨੂੰ ਖਬਰਦਾਰ ਕੀਤਾ ਗਿਆ ਹੈ ਅਤੇ ਉਹਨਾਂ ਦਾ ਬਾਈਕਾਟ ਕਰਨ ਦੀ ਗੱਲ ਵੀ ਕਹੀ ਗਈ ਹੈ। ਇਸ ਮੌਕੇ ਤੇ ਸ੍ਰੀ ਸਨਾਤਨ ਜਾਗਰਣ ਮੰਚ ਦੇ ਪ੍ਰਧਾਨ ਪਵਨ ਸ਼ਰਮਾ ਅਤੇ ਸਬਜ਼ੀ ਮੰਡੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਰਵੀ ਮਹਾਜਨ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਅੱਜ ਦੀ ਮੀਟਿੰਗ ਦੇ ਬਾਰੇ ਵਿੱਚ ਇਹ ਕਹਿਣਾ ਚਾਹਾਂਗੇ, ਜਿਹੜਾ ਪਹਿਲਗਾਮ ਆਤੰਕਵਾਦੀ ਨੇ ਹਮਲਾ ਕੀਤਾ, ਉਹਨਾਂ ਨੇ ਜਾਤੀ ਪੁੱਛ ਪੁੱਛ ਕੇ ਬੰਦਿਆਂ ਨੂੰ ਮਾਰਿਆ, ਉਹ ਬਹੁਤ ਗਲਤ ਕੀਤਾ ਵਾ। ਉਹਦੇ ਵਾਸਤੇ ਸਾਰੇ ਦੇਸ਼ ਵਿੱਚ ਇਹ ਬੜੀ ਬਾਕੀ ਰੌਲਾ ਪਿਆ ਵੀ ਇਹ ਗਲਤ ਕੀਤਾ ਉਹਨਾਂ ਨੇ। ਤੇ ਅਸੀਂ ਵੀ ਇਹ ਸਾਰੀ ਸੰਸਥਾ ਇਕੱਠੀ ਹੋ ਕੇ ਅੱਜ ਇਹ ਮੀਟਿੰਗ ਹੋਈ ਹੈ ਵੀ ਜੇ ਉਹ ਆਪਣੀ ਜਾਤੀਆਂ ਪਾਤੀਆਂ ਦੇ ਪੁੱਛ ਕੇ ਦੇ ਆਪਣਾ ਐਦਾਂ ਦਾ ਕੰਮ ਕਰਦੇ ਪਏ ਨੇ, ਤੇ ਸਾਡੇ ਹਿੰਦੂ ਵੀ ਇਹਨਾਂ ਦੀ ਦੁਕਾਨਾਂ ਤੋਂ ਬਿਲਕੁਲ ਸਮਾਨ ਨਾ ਲੈਣ, ਇਹ ਵੀ ਆਪਣੇ ਹਿੰਦੂ ਭਰਾਵਾਂ ਕੋਲ ਸਮਾਨ ਲੈਣ। ਇਹਨਾਂ ਨੂੰ ਥੋੜਾ ਅਹਿਸਾਸ ਹੋਵੇ ਵੀ ਸਾਡੇ ਨਾਲ ਇਹ ਜਾਤੀ ਪਾਤੀ ਦਾ ਭੇਦਭਾਵ ਕਰਦੇ ਪਏ ਨੇ। ਔਰ ਜਿਹੜੀਆਂ ਸਾਡੀਆਂ ਸ਼ਹਿਰ ਵਾਸੀ ਨੇ ਦੁਕਾਨਾਂ ਕਿਰਾਏ ਦਿੱਤੀਆਂ ਵਾ, ਇਹ ਸਾਰੇ ਅੱਜ ਮੀਟਿੰਗ ਦਾ ਫੈਸਲਾ ਕੀਤਾ ਉਹਨਾਂ ਨੇ ਵੀ ਜੇਕਰ ਉਹਨਾਂ ਨੂੰ 10, 15, 20 ਦਿਨ ਦਾ ਟਾਈਮ ਦਿੰਦੇ ਆ, ਜੋ ਆਪਣੀ ਸਹਿਮਤੀ ਨਾਲ ਖਾਲੀ ਕਰਾ ਲੈਣ ਠੀਕ ਹੈ, ਨਹੀਂ ਤੇ ਉਹਨਾਂ ਨੂੰ ਜਾ ਕੇ ਮਿਲਿਆ ਜਾਏਗਾ, ਉਹਨਾਂ ਨੂੰ ਜਾ ਕੇ ਉਹਨਾਂ ਦਾ ਵੀ ਕੋਈ ਬਾਈਕਾਟ ਜਾਂ ਕੁਝ ਕੀਤਾ ਜਾਏਗਾ।
ਬਹਿਸ਼ਕਾਰ ਕੀਤਾ ਜਾਏ,
ਇਹ ਸੰਸਥਾ
ਲੇਕਿਨ ਕੁਝ ਮੁਸਲਮਾਨ ਸਮੁਦਾਇ ਦੇ ਲੋਕ ਵੀ ਇਸ ਹਮਲੇ ਦਾ ਵਿਰੋਧ ਕਰ ਰਹੇ ਆ, ਪ੍ਰਦਰਸ਼ਨ ਕਰ ਰਹੇ ਆ। ਸਾਰੇ ਦੇ ਖਿਲਾਫ ਹੀ ਹੁੰਦੇ, ਕੁਝ ਇੱਕ ਨੂੰ ਟਾਰਗੇਟ ਕੀਤਾ ਜਾ ਸਕਦਾ।
ਉਹ ਇਸ ਤਰ੍ਹਾਂ ਹੀ ਹੁਣ ਬਾਕੀ ਤੁਹਾਡੀ ਗੱਲ ਠੀਕ ਹੈ, ਸਾਰੇ ਦੇ ਇੱਕੋ ਜਿਹੇ ਨਹੀਂ ਹੁੰਦੇ, ਪਰ ਸਾਨੂੰ ਕਿੱਦਾਂ ਪਤਾ ਲੱਗਿਆ ਜਿੱਦਾਂ ਇੱਕ ਇੱਕ ਦੁਕਾਨ ਤੇ 10 10 12 12 ਮੈਂਬਰ ਰਹਿੰਦੇ ਪਏ ਨੇ, ਇੱਕ ਇੱਕ ਘਰ ਕਮਰੇ ਦੇ 20 20 ਮੈਂਬਰ ਰਹਿੰਦੇ ਪਏ ਨੇ, ਉਹ ਕੀ ਪਤਾ ਕਿਸੇ ਦੇ ਮੂੰਹ ਤੇ ਲਿਖਿਆ ਹੋਇਆ ਇਹ ਕੌਣ ਹੈ ਜੀ ਕੌਣ ਨਹੀਂ।
ਜੋ ਦਿਖਾਵਾ ਕਰ
ਇਸ ਕਰਕੇ ਇਹ ਕੌਮ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਕਿੱਦਾਂ ਦੀ ਕੌਮ ਹੈ, ਇਹ ਵਿਸ਼ਵਾਸ ਪਾਤਰ ਕੌਮ ਹੈ ਹੀ ਨਹੀਂ ਹੈ।
ਦਿਖਾਵਾ ਕਰ।
ਇਸ ਕਰਕੇ ਇਹਨਾਂ ਦਾ ਸਾਰੀ
ਤੁਹਾਡਾ ਕਹਿਣਾ ਕਿ ਸਾਰੇ ਦੇ ਇੱਕ ਇੱਕ ਬੰਦੇ ਦੀ ਪਹਿਚਾਣ ਹੋਣੀ ਚਾਹੀਦੀ ਜਿਹੜਾ।
ਪਛਾਣ ਹੋਣੀ ਚਾਹੀਦੀ ਹੈ, ਇਹਨਾਂ ਦਾ ਆਧਾਰ ਕਾਰਡ ਵੇਖਣਾ ਚਾਹੀਦਾ, ਪਛਾਣ ਨਹੀਂ ਕਿੱਥੋਂ ਦਾ ਜਾਂ ਕਿੱਥੋਂ ਦਾ ਨਹੀਂ ਹੈ, ਇਸ ਗੱਲ ਦੀ ਜਾਣ ਪਛਾਣ ਹੋਣੀ ਚਾਹੀਦੀ ਹੈ।
ਪਹਿਲਗਾਮ ਦੇ ਵਿੱਚ ਉਗਰਵਾਦੀਆਂ ਨੇ ਇੱਕ ਜਾਤੀ ਪੁੱਛ ਕੇ ਹਿੰਦੂ ਧਰਮ ਨੂੰ ਟਾਰਗੇਟ ਕੀਤਾ ਗਿਆ, ਹਿੰਦੂਆਂ ਨੂੰ ਜਾਤੀ ਪੁੱਛ ਕੇ ਉਹਨਾਂ ਨੂੰ ਮਾਰਿਆ ਗਿਆ ਵਾ। ਉਹਦੇ ਅਸੀਂ ਸ਼੍ਰੀ ਸਨਾਤਨ ਜਾਗਰਣ ਮੰਚ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਨਹੀਂ ਹੈਗੇ, ਪਰ ਜਿਸ ਤਰ੍ਹਾਂ ਕਿ ਉਹਨਾਂ ਨੇ ਉੱਥੇ ਜਾਤੀ ਪੁੱਛ ਕੇ ਮਾਰਿਆ ਵਾ, ਅਸੀਂ ਉਹਦੇ ਖਿਲਾਫ ਆ। ਔਰ ਅੱਜ ਅਸੀਂ ਉਗਰਵਾਦ ਦੇ ਖਿਲਾਫ ਇੱਕ ਆਪਣੇ ਸਮਾਜ ਨੂੰ ਜਗਾਉਣ ਦੇ ਵਾਸਤੇ, ਜਿਸ ਤਰ੍ਹਾਂ ਸਾਡੇ ਗੁਰਦਾਸਪੁਰ ਦੇ ਵਿੱਚ ਮੁਸਲਮ ਆਬਾਦੀ ਵੱਧ ਰਹੀ ਆ, ਉਸ ਆਬਾਦੀ ਨੂੰ ਆਪਾਂ ਲੋਕਾਂ ਨੂੰ ਕਹਿਣ ਵਾਸਤੇ ਵੀ ਅਸੀਂ ਇੱਕ ਪੋਸਟਰ ਰਿਲੀਜ਼ ਕੀਤਾ ਵਾ, ਜਿਹਦੇ ਵਿੱਚ ਕੁਝ ਗੱਲਾਂ, ਕੁਝ ਪੁਆਇੰਟ ਦਿੱਤੇ ਗਏ ਨੇ ਵੀ ਜਿਹੜੀਆਂ ਅਸੀਂ ਦੁਕਾਨਾਂ ਦਿੱਤੀਆਂ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਖਾਲੀ ਕਰਵਾਇਆ ਜਾਏ। ਔਰ ਨਾਲ ਦੀ ਨਾਲ ਹੀ ਕਿ ਜੇ ਉਹਨਾਂ ਨੇ ਜਾਤੀ ਪੁੱਛ ਕੇ ਮਾਰਿਆ ਵਾ, ਤੇ ਅਸੀਂ ਜਾਤੀ ਪੁੱਛ ਕੇ ਜਿੰਨੇ ਸਾਡੇ ਗੁਰਦਾਸਪੁਰ ਦੇ ਵਾਸੀ ਜਾਂ ਬਾਕੀ ਹਿੰਦੂ ਸਮਾਜ ਆ, ਕੀ ਅਸੀਂ ਵੀ ਜਾਤੀ ਪੁੱਛ ਕੇ ਸਮਾਨ ਖਰੀਦਣਾ ਸ਼ੁਰੂ ਕਰੀਏ ਫਿਰ? ਤਾਂ ਹੀ ਜੇ ਉਹਨਾਂ ਜਾਤੀ ਪੁੱਛੀ ਆ, ਤੇ ਫਿਰ ਮੇਰੇ ਦੇ ਖਿਆਲ ਦੇ ਨਾਲ ਸਾਨੂੰ ਵੀ ਗਾਂਹ ਤੋਂ ਜਿਹੜਾ ਜਾਤੀ ਪੁੱਛ ਕੇ ਹੀ ਸਮਾਨ ਖਰੀਦਣਾ ਪਏਗਾ। ਤਾਂ ਹੀ ਇਹ ਜਿਹੜੀ ਮੁਸਲਮ ਆਬਾਦੀ ਜਿਹੜੀ ਗੁਰਦਾਸਪੁਰ ਦੇ ਵਿੱਚ ਵੱਧ ਰਹੀ ਆ, ਮੇਰੇ ਖਿਆਲ ਦੇ ਨਾਲ ਤਾਂ ਹੀ ਥੋੜੀ ਜਿਹੀ ਘਟੇਗੀ।
ਲੱਗਦਾ ਕਿ ਇਹ ਖਤਰਾ ਹੋ ਸਕਦੀ ਹੈ ਕਿਸੇ ਵੀ ਟਾਈਮ?
ਦੇਖੋ, ਇੱਕ ਤੇ ਅਸੀਂ ਵੈਸੇ ਬਾਰਡਰ ਏਰੀਏ ਤੇ ਬੈਠੇ ਆ, ਅਸੀਂ ਤੇ 24 ਘੰਟੇ ਹੀ ਸਾਨੂੰ ਖਤਰਾ ਏ, ਪਰ ਜਿਸ ਤਰ੍ਹਾਂ ਆਬਾਦੀ ਦਿਨ ਬ ਦਿਨ ਵੱਧ ਰਹੀ ਆ, ਇਹ ਸਾਡੇ ਸ਼ਹਿਰ ਵਾਸਤੇ, ਹਿੰਦੂ ਸਮਾਜ ਵਾਸਤੇ ਬਹੁਤ ਹੀ ਜ਼ਿਆਦਾ ਖਤਰਨਾਕ ਸਾਬਤ ਹੋ ਰਹੀ ਹੈ।
ਪੁਲਿਸ ਲਗਾਤਾਰ ਇਹਨਾਂ ਦੀ ਵੈਰੀਫਿਕੇਸ਼ਨ ਕਰ ਰਹੀ ਹੈ, ਪਹਿਚਾਣ ਵੀ ਕਰ ਰਹੀ ਹੈ, ਫਿਰ ਕਿੱਦਾਂ ਖਤਰਾ ਪੈਦਾ ਹੋ ਸਕਦਾ ਹੈ?
ਦੇਖੋ, ਅਸੀਂ ਕਹਿ ਰਹੇ ਹਾਂ ਵੀ ਪੁਲਿਸ ਵੈਰੀਫਿਕੇਸ਼ਨ ਕਰ ਰਹੀ, ਪੁਲਿਸ ਅੱਜ ਵੈਰੀਫਿਕੇਸ਼ਨ ਕਰਕੇ ਜਾਂਦੀ ਹੈ। ਇੱਕ ਮਕਾਨ ਦੇ ਵਿੱਚ 20 ਬੰਦੇ ਰਹਿੰਦੇ ਨੇ, ਅਗਲੇ ਦਿਨ ਉਸੇ ਮਕਾਨ ਦੇ ਵਿੱਚ 24 ਬੰਦੇ ਹੁੰਦੇ ਨੇ। ਕੀ ਉਹਨਾਂ 20 ਦੀ ਵੀ ਪਛਾਣ ਤੇ ਹੋ ਗਈ, ਜਿਹੜੇ 24 ਹੋਰ ਆਏ ਉਹਨਾਂ ਦੀ ਵੀ, ਜਿਹੜੇ ਚਾਰ ਹੋਰ ਆਏ ਉਹਨਾਂ ਦੀ ਵੀ ਪਛਾਣ ਹੋ ਗਈ ਹੈ।
ਤੇ ਇਹਨਾਂ ਕੋਲੋਂ ਸਮਾਨ ਲੈਣ ਵਾਲੇ ਆਪਣੇ ਹੀ ਲੋਕ ਹੁੰਦੇ ਆ, ਜਿਨ੍ਹਾਂ ਨੇ ਦੁਕਾਨਾਂ ਦਿੱਤੀਆਂ, ਉਹ ਵੀ ਮਹਿੰਗਾ ਕਿਰਾਇਆ ਲੈ ਕੇ ਆਪੇ ਹੀ ਦਿੰਦੇ ਆ ਦੁਕਾਨਾਂ, ਮਤਲਬ ਇੱਥੋਂ ਦੇ ਹੀ ਲੋਕ ਹੈ। ਉਹਨਾਂ ਲਈ ਕੀ ਕਰਨਾ ਚਾਹੋਗੇ?
ਦੇਖੋ, ਅੱਜ ਵੀ ਅਸੀਂ ਆਪਣੇ ਜਿੰਨੇ ਵੀ ਮੀਟਿੰਗ ਦੇ ਵਿੱਚ ਲੋਕ ਆਏ ਸੀਗੇ, ਸਾਰੀਆਂ ਸੰਸਥਾਵਾਂ ਆਈਆਂ, ਉਹਨਾਂ ਨੇ ਇਹੋ ਗੱਲ ਤੋਂ ਸਹੁੰ ਪਵਾਈ ਆ ਕਿ ਅਸੀਂ ਕਿਉਂ ਨਾ, ਜੇ ਉਹਨਾਂ ਨੇ ਜਾਤੀ ਪੁੱਛ ਕੇ ਮਾਰਿਆ ਤੇ ਅਸੀਂ ਵੀ ਸਮਾਨ ਜਿਹੜਾ ਵਾ ਇਹਨਾਂ ਲੋਕਾਂ ਦਾ ਬਹਿਸ਼ਕਾਰ ਕਰੀਏ, ਇਹਨਾਂ ਦੀ ਦੁਕਾਨ ਤੋਂ ਸਮਾਨ ਹੀ ਨਾ ਲਈਏ ਤੇ
ਲੇਕਿਨ ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਦੁਕਾਨਾਂ ਦਿੱਤੀਆਂ, ਉਹਨਾਂ ਦੇ ਖਿਲਾਫ ਵੀ ਕੁਝ ਹੋਣਾ ਚਾਹੀਦਾ ਫਿਰ।
ਦੇਖੋ, ਉਹਨਾਂ ਨੂੰ ਵੀ ਮਿਲਿਆ ਜਾਏਗਾ ਔਰ ਬਹੁਤ ਹੀ ਜਲਦੀ ਉਹਨਾਂ ਨੂੰ ਵੀ ਟਾਈਮ ਦਿੱਤਾ ਜਾਏਗਾ ਵੀ ਜੇ ਉਹ ਨਹੀਂ ਆਪਣੀਆਂ ਦੁਕਾਨਾਂ ਖਾਲੀ ਕਰਾਉਂਦੇ ਤੇ ਉਹਨਾਂ ਦਾ ਵੀ ਮੇਰੇ ਖਿਆਲ ਦੇ ਨਾਲ ਜਲਦੀ ਇੱਕ ਮਤਲਬ ਫੈਸਲਾ ਲਿਆ ਜਾਏਗਾ ਵੀ ਉਹਨਾਂ ਦਾ ਗੁਰਦਾਸਪੁਰ ਵਾਸੀ ਸਮਾਜ, ਹਿੰਦੂ ਸਮਾਜ ਜਿਹੜਾ, ਉਹਨਾਂ ਦਾ ਵੀ ਬਹਿਸ਼ਕਾਰ ਕਰੇਗਾ।